ਭਾਨਾ ਸਿੱਧੂ ਕੌਣ ਆ ਵੈਸੇ? ਇਹ ਕੋਈ ਲੀਡਰ ਆ, ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਪੰਚ ਆ, ਸਰਪੰਚ ਆ? ਠੀਕ ਹੈ ਜੀ। ਤੇ ਕਿਹੜੇ ਹੱਕ ਸੱਚ ਦੀਆਂ ਆਪਾਂ ਗੱਲਾਂ ਕਰਦੇ ਨੇ?
ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ।
ਦੇਖੋ, ਪੰਜਾਬ ਕੀ ਆ? ਕੀ ਹੈ ਪੰਜਾਬ? ਪੰਜਾਬ ਤੁਸੀਂ ਹੋ, ਮੈਂ ਹੋ। ਪੰਜਾਬ ਦਾ ਮਤਲਬ ਇਹ ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਵੀ ਗਾਲਾਂ ਕੱਢਣ ਲੱਗ ਜਾਓ। ਠੀਕ ਹੈ ਜੀ। ਮੈਨੂੰ ਬੋਲਣਾ ਵਧੀਆ ਆਉਂਦਾ, ਮੈਂ ਕੈਮਰਾ ਰੱਖਾਂ ਮੂਹਰੇ ਤੁਹਾਡੀ ਮਾਂ ਦੀ, ਤੁਹਾਡੀ ਭੈਣ ਦੀ। ਤੁਸੀਂ ਜੇ ਤੁਹਾਨੂੰ ਪੰਜਾਬ ਪੱਖੀ ਲੱਗਦਾ, ਤੁਹਾਨੂੰ ਉਹਦੀਆਂ ਕੁਝ ਵੀਡੀਓ ਭੇਜ ਦਿੰਦਾ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਉਹਨੂੰ ਪਰਿਵਾਰ 'ਚ ਜਾ ਕੇ ਸੁਣਾ ਦੋਗੇ ਵੀ ਆਹ ਪੰਜਾਬ ਪੱਖੀ ਬੰਦਾ? ਤਾਂ ਲੋਕ ਤਾਂ ਪੰਜਾਬ ਤੋਂ ਤੁਹਾਡਾ ਛੱਡੋ, ਤੁਹਾਡੇ ਪਰਿਵਾਰ ਦਾ ਵਿਸ਼ਵਾਸ ਉੱਠ ਜੂਗਾ ਵੀ ਆਹ ਪੰਜਾਬ ਆ, ਇਹ ਲੋਕ ਪੰਜਾਬ ਬਚਾਉਣਗੇ। ਆਹ ਗੰਦੀਆਂ ਵੀਡੀਓਆਂ ਬਣਾ ਕੇ, ਵਲਗਰ ਗੰਦੀਆਂ ਗਾਲਾਂ ਕੱਢ ਕੇ YouTube ਤੋਂ ਪੈਸੇ ਕਮਾਉਣ ਵਾਲੇ ਲੋਕਾਂ ਤੋਂ ਤੁਸੀਂ ਉਮੀਦ ਲਾ ਲਈ ਵੀ ਇਹ ਪੰਜਾਬ ਬਚਾ ਕੇ ਦੇਣਗੇ।
ਪਰਚਿਆਂ ਦੀ ਗੱਲ ਕੀਤੀ ਹੈ ਤੁਸੀਂ ਕਿ ਸਮਗਰਾਂ ਦੇ ਉਹਦੇ ਨਾਲ ਦੀ ਨਾਲ ਜਿਹੜਾ ਸੱਚ ਬੋਲਦਾ ਉਹਦੇ ਪਰਚਾ ਹੋ ਜਾਂਦਾ।
ਬਿਲਕੁਲ।
ਸੁਖਪਾਲ ਖਹਿਰਾ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਨਹੀਂ, ਸੁਖਪਾਲ ਖਹਿਰਾ ਤੇ ਸੱਚ ਬੋਲਣ ਦਾ ਪਰਚਾ ਨਹੀਂ ਹੋਇਆ। ਉਹਦੇ ਤੇ ਤਾਂ ਇੱਕ 2014 NDPS act, ਉਹਦਾ ਕੋਈ ਦੋਸਤ ਸੀ, ਉਹਨੇ ਕੋਈ ਚਿੱਟੇ ਦੇ ਕਾਰੋਬਾਰ 'ਚ ਫੜਿਆ ਗਿਆ, ਉਹਦੇ ਨਾਲ ਉਹਦੀਆਂ ਫੋਨ ਦੀਆਂ ਕਾਲਾਂ ਡਿਟੇਲ ਕੋਈ ਨਿਕਲੀਆਂ ਨੇ, ਉਹਦਾ ਪਰਚਾ ਸਰਕਾਰ ਨੇ ਤਾਂ ਕਰਿਆ ਨਹੀਂ, ਉਹ ਤਾਂ ਪਿਛਲੀਆਂ ਸਰਕਾਰਾਂ ਤੋਂ ਚੱਲਦਾ ਆ ਰਿਹਾ। ਜਦੋਂ ਹਾਈ ਕੋਰਟ ਤੋਂ ਡਾਇਰੈਕਸ਼ਨ ਆ ਗਈਆਂ ਪੁਲਿਸ ਨੂੰ ਵੀ ਭਾਈ ਆਹ ਬੰਦਾ ਕੇਸ 'ਚ ਨੋਮੀਨੇਟਡ ਆ, ਇਹਦਾ ਨਾਮ ਆ ਵਿੱਚ, ਤੁਸੀਂ ਇਹਨੂੰ ਕਸਟਡੀ 'ਚ ਲੈ ਕੇ ਪੁੱਛਤਾਛ ਕਿਉਂ ਨਹੀਂ ਕਰਦੇ? ਤਾਂ ਪੁਲਿਸ ਦਾ ਕੰਮ ਆ ਪੁੱਛਤਾਛ ਕਰਨਾ। ਕੋਰਟ ਦੀਆਂ ਡਾਇਰੈਕਸ਼ਨਾਂ ਦੇ ਮੱਦੇਨਜ਼ਰ ਉਹਨਾਂ ਦਾ ਨਾਮ ਆ ਉਹਦੇ 'ਚ, ਉਹਨਾਂ ਤੋਂ ਪੁੱਛਗਿੱਛ ਕਰੀ ਗਈ ਆ।
ਪਰਚਿਆਂ ਦੀ ਗੱਲ ਕੀਤੀ ਹੈ ਤੁਸੀਂ ਕਿ ਸਮਗਰਾਂ ਦੇ ਉਹਦੇ ਨਾਲ ਦੀ ਨਾਲ ਜਿਹੜਾ ਸੱਚ ਬੋਲਦਾ ਉਹਦੇ ਪਰਚਾ ਹੋ ਜਾਂਦਾ।
ਬਿਲਕੁਲ।
ਸੁਖਪਾਲ ਖਹਿਰਾ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਨਹੀਂ, ਸੁਖਪਾਲ ਖਹਿਰਾ ਤੇ ਸੱਚ ਬੋਲਣ ਦਾ ਪਰਚਾ ਨਹੀਂ ਹੋਇਆ। ਉਹਦੇ ਤੇ ਤਾਂ ਇੱਕ 2014 NDPS act, ਉਹਦਾ ਕੋਈ ਦੋਸਤ ਸੀ, ਉਹਨੇ ਕੋਈ ਚਿੱਟੇ ਦੇ ਕਾਰੋਬਾਰ 'ਚ ਫੜਿਆ ਗਿਆ, ਉਹਦੇ ਨਾਲ ਉਹਦੀਆਂ ਫੋਨ ਦੀਆਂ ਕਾਲਾਂ ਡਿਟੇਲ ਕੋਈ ਨਿਕਲੀਆਂ ਨੇ, ਉਹਦਾ ਪਰਚਾ ਸਰਕਾਰ ਨੇ ਤਾਂ ਕਰਿਆ ਨਹੀਂ, ਉਹ ਤਾਂ ਪਿਛਲੀਆਂ ਸਰਕਾਰਾਂ ਤੋਂ ਚੱਲਦਾ ਆ ਰਿਹਾ। ਉਹ ਕੈਪਟਨ ਸਰਕਾਰ ਦੇ ਸਮੇਂ ਵੀ ਉਹਦੇ 'ਚ ਸੀ।
ਉਹ ਚੱਲ ਰਿਹਾ ਸੀ, ਤੰਗ ਕੀਤਾ ਜਾ ਰਿਹਾ ਕਿ ਉਹਦੇ ਦੋਸ਼ ਹੈ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਬਦਲਾਖੋਰੀ ਦੀ ਨੀਤੀ ਕਰ ਰਹੀ ਹੈ।
ਨਹੀਂ, ਤੰਗ ਨਹੀਂ, ਦੇਖੋ, ਨਹੀਂ ਨਹੀਂ ਨਹੀਂ, ਜਦੋਂ ਦੇਖੋ ਸਰਕਾਰ ਦੇ ਹੱਥ ਕੁਛ ਨਹੀਂ ਹੁੰਦਾ ਜੀ।
ਉਹ
ਜਦੋਂ ਹਾਈ ਕੋਰਟ ਤੋਂ ਡਾਇਰੈਕਸ਼ਨ ਆ ਗਈਆਂ ਪੁਲਿਸ ਨੂੰ ਵੀ ਭਾਈ ਆਹ ਬੰਦਾ ਕੇਸ 'ਚ ਨੋਮੀਨੇਟਡ ਆ, ਇਹਦਾ ਨਾਮ ਆ ਵਿੱਚ, ਤੁਸੀਂ ਇਹਨੂੰ ਕਸਟਡੀ 'ਚ ਲੈ ਕੇ ਪੁੱਛਤਾਛ ਕਿਉਂ ਨਹੀਂ ਕਰਦੇ? ਤਾਂ ਪੁਲਿਸ ਦਾ ਕੰਮ ਆ ਪੁੱਛਤਾਛ ਕਰਨਾ। ਸੋ ਉਸੇ ਤਰ੍ਹਾਂ ਉਹਦੀਆਂ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਮੱਦੇਨਜ਼ਰ ਉਹਨਾਂ ਦਾ ਨਾਮ ਆ ਉਹਦੇ 'ਚ, ਉਹਨਾਂ ਤੋਂ ਪੁੱਛਗਿੱਛ ਕਰੀ ਗਈ ਆ।
ਤੇ ਭਾਨੇ ਸਿੱਧੂ ਤੇ ਭਾਨੂ ਸਿੱਧੂ।
ਦੇਖੋ, ਭਾਨਾ ਸਿੱਧੂ ਕੌਣ ਆ ਵੈਸੇ? ਇਹ ਕੋਈ ਲੀਡਰ ਆ, ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਪੰਚ ਆ, ਸਰਪੰਚ ਆ? ਠੀਕ ਹੈ ਜੀ। ਤੇ ਕਿਹੜੇ ਹੱਕ ਸੱਚ ਦੀਆਂ ਆਪਾਂ ਗੱਲਾਂ ਕਰਦੇ ਨੇ? ਸੋਸ਼ਲ ਮੀਡੀਆ ਨੂੰ
ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ।
ਦੇਖੋ, ਪੰਜਾਬ ਕੀ ਆ? ਕੀ ਹੈ ਪੰਜਾਬ? ਪੰਜਾਬ ਤੁਸੀਂ ਹੋ, ਮੈਂ ਹੋ। ਪੰਜਾਬ ਦਾ ਮਤਲਬ ਇਹ ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਵੀ ਗਾਲਾਂ ਕੱਢਣ ਲੱਗ ਜਾਓ। ਠੀਕ ਹੈ ਜੀ। ਮੈਨੂੰ ਬੋਲਣਾ ਵਧੀਆ ਆਉਂਦਾ, ਮੈਂ ਕੈਮਰਾ ਰੱਖਾਂ ਮੂਹਰੇ ਤੁਹਾਡੀ ਮਾਂ ਦੀ, ਤੁਹਾਡੀ ਭੈਣ ਦੀ।
ਤੁਸੀਂ ਜੇ ਤੁਹਾਨੂੰ ਪੰਜਾਬ ਪੱਖੀ ਲੱਗਦਾ, ਤੁਹਾਨੂੰ ਉਹਦੀਆਂ ਕੁਝ ਵੀਡੀਓ ਭੇਜ ਦਿੰਦਾ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਉਹਨੂੰ ਪਰਿਵਾਰ 'ਚ ਜਾ ਕੇ ਸੁਣਾ ਦੋਗੇ ਵੀ ਆਹ ਪੰਜਾਬ ਪੱਖੀ ਬੰਦਾ? ਤਾਂ ਲੋਕ ਤਾਂ ਪੰਜਾਬ ਤੋਂ ਤੁਹਾਡਾ ਛੱਡੋ, ਤੁਹਾਡੇ ਪਰਿਵਾਰ ਦਾ ਵਿਸ਼ਵਾਸ ਉੱਠ ਜਾਊਗਾ ਵੀ ਆਹ ਪੰਜਾਬ ਆ, ਇਹ ਲੋਕ ਪੰਜਾਬ ਬਚਾਉਣਗੇ। ਪੰਜਾਬ ਨੂੰ ਬਚਾਉਣਗੇ ਉਹ ਨੌਜਵਾਨ ਜਿਹੜੇ ਪ੍ਰਸ਼ਾਸਨ 'ਚ ਨੌਕਰੀਆਂ ਕਰਦੇ ਨੇ। ਪੰਜਾਬ ਨੂੰ ਬਚਾਉਣਗੇ ਉਹ ਬੱਚੇ ਜਿਹੜੇ ਅੱਜ PCS ਦੀ ਤਿਆਰੀ ਕਰਦੇ ਨੇ, IAS ਦੀ ਤਿਆਰੀ ਕਰਦੇ ਨੇ। ਪੰਜਾਬ ਨੂੰ ਉਹ ਨੌਜਵਾਨ ਬਚਾਉਣਗੇ। ਆਹ ਗੰਦੀਆਂ ਵੀਡੀਓਆਂ ਬਣਾ ਕੇ, ਵਲਗਰ ਗੰਦੀਆਂ ਗਾਲਾਂ ਕੱਢ ਕੇ YouTube ਤੋਂ ਪੈਸੇ ਕਮਾਉਣ ਵਾਲੇ ਲੋਕਾਂ ਤੋਂ ਤੁਸੀਂ ਉਮੀਦ ਲਾ ਲਈ ਵੀ ਇਹ ਪੰਜਾਬ ਬਚਾ ਕੇ ਦੇਣਗੇ? ਸੋ ਇਹ ਇਸ ਤੋਂ ਖਤਰਨਾਕ, ਇਸ ਤੋਂ ਮਾੜੀ ਘਟਨਾ ਨਹੀਂ ਹੋ ਸਕਦੀ ਕਿ ਸਾਡੇ ਵਰਗੇ ਲੋਕ ਉਹਨਾਂ ਲੋਕਾਂ ਦੀਆਂ ਗੱਲਾਂ ਕਰਨ ਲੱਗ ਗਏ, ਉਹਨਾਂ ਲੋਕਾਂ ਨੂੰ ਪੰਜਾਬ ਪੱਖੀ ਸਮਝਣ ਲੱਗ ਗਏ। ਵਾਰਸ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਹਾਂ। ਅਸੀਂ ਚਾਹੁੰਦੇ ਹਾਂ ਜਿਹੜਾ ਦੋ ਤਿੰਨ B grade ਫਿਲਮਾਂ ਬਣਾ ਕੇ YouTube ਤੋਂ ਪੈਸੇ ਕਮਾਉਣ ਵਾਲੇ ਬੰਦੇ, ਉਹਨਾਂ ਦਾ ਕਿੱਤਾ ਹੋ ਸਕਦਾ। ਅਸੀਂ ਨਹੀਂ ਕਹਿੰਦੇ ਕੋਈ ਕਿਸੇ ਨੂੰ ਮਾੜਾ, ਕਿਸੇ ਨੂੰ ਚੰਗਾ। ਉਹ ਕਿਸੇ ਨੇ ਆਪਣਾ ਪਰਿਵਾਰ ਪਾਲਣਾ, ਜੋ ਮਰਜ਼ੀ ਕਰੇ, ਅਗਲੇ ਨੂੰ ਆਜ਼ਾਦੀ ਹੈ ਇੱਥੇ। ਪਰ ਤੁਸੀਂ ਉਹਨੂੰ ਪੰਜਾਬ ਪੱਖੀ ਕਹਿਣ ਲੱਗ ਗਏ। ਤਾਂ ਸਾਨੂੰ ਆਪਣਾ ਮਿਆਰ ਬਦਲਣਾ ਪਊਗਾ। ਤੁਸੀਂ ਗੱਲ ਕਰਨੀ ਹੈ ਕਿਸੇ ਅਫਸਰ ਦੀ ਕਰੋ, ਕੋਈ IPS ਦੀ ਕਰੋ, ਕਿਸੇ ਚੰਗੇ ਪੋਲੀਟੀਸ਼ੀਅਨ ਦੀ ਕਰੋ, ਸਮਾਜ ਸੇਵੀ ਸੰਸਥਾਵਾਂ, ਭਗਤ ਪੂਰਨ ਸਿੰਘ ਦੀ ਗੱਲ ਕਰੋ, ਉਹ ਨੇ ਪੰਜਾਬ ਪੱਖੀ। ਸੋਸ਼ਲ ਮੀਡੀਆ ਤੇ ਮੇਰੇ ਵਰਗਾ ਉੱਠ ਕੇ ਚਾਰ Video ਬਣਾਉਂਦਾ, ਪੰਜਾਬ ਪੱਖੀ ਬਣ ਜਾਂਦਾ। ਬੋਲਣ ਨਾਲ ਕੀ ਹੁੰਦਾ ਇੱਥੇ? ਤੇ ਜਿਹੜੇ ਪਰਚੇ ਹੋਏ ਨੇ, ਜੇ ਸੱਚੇ ਨੇ ਤਾਂ ਸਜ਼ਾ ਹੋ ਜੂ, ਜੇ ਝੂਠੇ ਨੇ ਤਾਂ ਬਰੀ ਹੋ ਜਾਣਗੇ। ਉਹ ਤਾਂ ਕੋਰਟ ਨੇ ਆਪਣਾ ਕੰਮ ਕਰਨਾ। ਸੋ ਆਪਾਂ ਬਿਨਾਂ ਗੱਲ ਤੋਂ ਕਿਸੇ ਵੀ ਦੁੱਕੀ ਬੰਦੇ ਨੂੰ, ਆਪਣਾ ਪੰਜਾਬ ਦੀ ਦੁਰਗਤੀ ਆ ਇਹ, ਕਿਸੇ ਵੀ ਦੁੱਕੀ ਬੰਦੇ ਨੂੰ ਆਪਾਂ ਸਟਾਰ ਬਣਾਉਣ ਲੱਗੇ, ਆਪਣੇ ਸਿਰ ਤੇ ਬਿਠਾਉਣ ਲੱਗੇ ਸਮਾਂ ਨਹੀਂ ਲਾਉਂਦੇ। ਸੋ ਬੇਨਤੀ ਹੈ ਤੁਹਾਨੂੰ ਸਾਰੇ ਦਰਸ਼ਕਾਂ ਨੂੰ, ਹਰ ਬੰਦੇ ਨੂੰ ਇੱਕ ਸਿਸਟਮ ਨਾਲ, ਇੱਕ ਮੋਨੀਟਰ ਨਾਲ ਦੇਖਣਾ ਚਾਹੀਦਾ। ਚੰਗਾ ਕੰਮ ਕਰਦਾ ਉਹਨੂੰ ਸਲਾਹੁਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਕਿਸੇ ਨੂੰ ਨਾ ਸਲਾਹੋ, ਪਰ ਹਰ ਬੰਦੇ ਨੂੰ ਤੁਹਾਡਾ ਪੈਰਾਮੀਟਰ ਜ਼ਰੂਰ ਹੋਣਾ ਚਾਹੀਦਾ ਕਿ ਇਹ ਨਹੀਂ ਕਿ ਹਰ ਨੂੰ ਤੁਸੀਂ ਇੱਕੋ ਲਿਆ ਕੇ ਕੈਟਾਗਰੀ 'ਚ ਖੜ੍ਹਾ ਕਰਤਾ। ਉਹ ਬੰਦਾ ਜਿਹੜਾ ਸੇਵਾ ਕਰਦਾ ਗਰੀਬਾਂ ਦੀ, ਕੋਈ ਕੰਬਲ ਵੰਡਦਾ, ਉਹ ਵੀ ਸਮਾਜ ਸੇਵੀ ਆ। ਉਹ ਕਦੇ ਤੁਹਾਨੂੰ ਫੇਸਬੁੱਕ ਤੇ ਨਹੀਂ ਦਿਖਦਾ, ਕਦੇ ਇੰਸਟਾਗ੍ਰਾਮ ਤੇ ਨਹੀਂ ਦਿਖਦਾ, ਉਹਦੀ ਆਪਾਂ ਗੱਲ ਨਹੀਂ ਕਰਦੇ। ਅਸੀਂ ਗੱਲ ਕਿਹਦੀ ਕਰਦੇ ਹਾਂ? ਜਿਹੜਾ ਇੱਥੇ ਰੌਲਾ ਵੱਧ ਪਾਉਂਦਾ। ਸੋ ਇਹ ਥੋੜ੍ਹੀ ਜਿਹੀ ਸਾਨੂੰ ਸੋਚਣ ਦੀ ਲੋੜ ਆ, ਕਿਉਂਕਿ ਪੰਜਾਬ ਨੂੰ ਜੇ ਆਪਾਂ ਪੰਜਾਬ ਬਣਾਈ ਰੱਖਣਾ, ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਤੋ ਸਾਨੂੰ ਸਾਡੀ ਸੋਚ ਆ ਜਿਹੜੀ ਥੋੜ੍ਹੀ ਜਿਹੀ ਉੱਚੀ ਕਰਨੀ ਪਊਗੀ। ਇਹ ਥੱਲੇ ਨੀਵੇਂ ਲੇਬਲ ਵਾਲੀਆਂ ਗੱਲਾਂ ਚੋਂ ਨਿਕਲ ਕੇ ਇੱਕ ਚੰਗੀ ਮਿਆਰੀ ਗੱਲਬਾਤ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਪਊਗੀ, ਤਾਂ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਸੇਧ ਦੇ ਸਕੀਏ।